ਜਿਹੜੇ ਮੋਦੀ ਸਾਹਿਬ ਦੀਆਂ ਗਲਤ ਪਾਲਿਸੀਆਂ, ਜਿਸ ਲੈਵਲ ਤੇ ਉਹ ਦੇਸ਼ ਨੂੰ ਲੈ ਕੇ ਚਲੇ ਗਏ ਆ ਜਾਂ ਜਿੰਨੀ ਮਹਿੰਗਾਈ ਦੇਸ਼ ਵਿੱਚ ਹੋਈ ਵੀ ਹੈ, ਉਹ ਸਾਰਿਆਂ ਨੂੰ ਸੋਚ ਕੇ ਵੋਟ ਪਾਉਣਗੇ ਤੇ ਮੋਦੀ ਸਾਹਿਬ ਨੂੰ ਬਦਲਣ ਵਾਸਤੇ ਵੋਟ ਪਾਉਣਗੇ, ਤਾਂ ਸਿਰਫ ਉਹ ਸਾਰੇ ਸਿਆਣੇ ਸੱਜਣ ਕਾਂਗਰਸ ਨੂੰ ਵੋਟ ਪਾਉਣਗੇ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇੱਧਰ ਉੱਧਰ ਵੋਟ ਪਾ ਕੇ ਕਿਸੇ ਆਜ਼ਾਦ ਨੂੰ ਜਾਂ ਅਕਾਲੀ ਦਲ ਨੂੰ ਆਪਦੀ ਵੋਟ ਖਰਾਬ ਨਾ ਕਰਿਓ। ਵੋਟ ਪਾਉਣੀ ਆ ਆਪਾਂ ਕਿਸਾਨੀ ਨੂੰ ਬਚਾਉਣ ਵਾਸਤੇ, ਗਰੀਬਾਂ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ।
ਪਰ ਹੁਣ ਕਿਤੇ ਨਾ ਕਿਤੇ ਜਿਹੜਾ ਰੁੱਖ ਹੈ ਜਿਹੜੇ ਇੱਕ ਆਜ਼ਾਦ ਉਮੀਦਵਾਰ ਹੈ ਸਰਬਜੀਤ ਸਿੰਘ, ਉਧਰ ਨੂੰ ਹੁੰਦਾ ਦਿਖਾਈ ਦੇ ਰਿਹਾ।
ਇੱਕ ਇਮੋਸ਼ਨਲ ਫੈਸਲਾ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਬਹੁਤ ਘੱਟ ਗਿਣਤੀ ਹੈ। ਇਸ ਵੇਲੇ ਸਾਰੇ ਲੋਕ ਸਮਝ ਰਹੇ ਆ ਕਿ ਫਾਇਦਾ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਹੈ, ਕਿਉਂਕਿ ਅੱਜ ਲੜਾਈ ਹੈ ਕਿ ਮੋਦੀ ਨੂੰ ਬਦਲਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਗੱਲ ਕਰੀਏ ਆਪਾਂ ਲੋਕ ਸਭਾ ਚੋਣਾਂ ਦੀ ਤਾਂ ਬਿਲਕੁਲ 3 ਦਿਨ ਦਾ ਸਮਾਂ ਬਾਕੀ ਬਚਿਆ ਹੈ, ਤਾਂ 3 ਦਿਨ ਦੇ ਵਿੱਚ ਸਥਿਤੀ ਕੀ ਰਹਿਣ ਵਾਲੀ ਹੈ, ਗੱਲਬਾਤ ਕਰਾਂਗੇ ਆਪਾਂ ਕਾਂਗਰਸ ਪੰਜਾਬ ਪਾਰਟੀ ਦੇ ਮੀਤ ਪ੍ਰਧਾਨ ਨੇ ਕੁਸ਼ਲਦੀਪ ਸਿੰਘ ਢਿੱਲੋਂ, ਉਹਨਾਂ ਦੇ ਨਾਲ ਕਿ ਫਰੀਦਕੋਟ ਦੀ ਸੀਟ ਕਾਂਗਰਸ ਦੀ ਕਿੱਥੇ ਖੜੀ ਹੈ। ਗੱਲਬਾਤ ਕਰਦੇ। ਢਿੱਲੋਂ ਸਾਹਿਬ, 3 ਦਿਨ ਬਾਕੀ ਰਹਿ ਗਏ ਹੈ, ਕਾਂਗਰਸ ਪਾਰਟੀ ਕਿੱਥੇ ਖੜੀ ਹੈ?
ਕਾਂਗਰਸ ਪਾਰਟੀ ਦੀ ਪੋਜੀਸ਼ਨ ਬਹੁਤ ਅੱਛੀ ਹੈ, ਕਿਉਂਕਿ ਜਿੰਨੇ ਵੀ ਸੂਝਵਾਨ ਵੋਟਰ ਹੈ ਜਿਹੜੇ ਮਤਦਾਨ ਕਰਨਗੇ, ਸੋਚ ਸੋਚ ਕੇ ਆਪਦੀ ਅਕਲ ਤੋਂ ਵੋਟ ਪਾਉਣਗੇ, ਪੰਜਾਬ ਦੇ ਫਾਇਦੇ ਵਾਸਤੇ ਪਾਉਣਗੇ, ਕਿਸਾਨੀ ਦੇ ਫਾਇਦੇ ਵਾਸਤੇ ਪਾਉਣਗੇ, ਗਰੀਬਾਂ ਦੇ ਹੱਕ ਬਚਾਉਣ ਵਾਸਤੇ, ਸੰਵਿਧਾਨ ਬਚਾਉਣ ਵਾਸਤੇ ਪਾਉਣਗੇ, ਜਾਂ ਜਿਹੜੇ ਮੋਦੀ ਸਾਹਿਬ ਦੀਆਂ ਗਲਤ ਪਾਲਿਸੀਆਂ ਜਿਸ ਲੈਵਲ ਤੇ ਉਹ ਦੇਸ਼ ਨੂੰ ਲੈ ਕੇ ਚਲੇ ਗਏ ਆ ਜਾਂ ਜਿੰਨੀ ਮਹਿੰਗਾਈ ਦੇਸ਼ ਵਿੱਚ ਹੋਈ ਵੀ ਹੈ, ਉਹ ਸਾਰਿਆਂ ਨੂੰ ਸੋਚ ਕੇ ਵੋਟ ਪਾਉਣਗੇ ਤੇ ਮੋਦੀ ਸਾਹਿਬ ਨੂੰ ਬਦਲਣ ਵਾਸਤੇ ਵੋਟ ਪਾਉਣਗੇ, ਤਾਂ ਸਿਰਫ ਉਹ ਸਾਰੇ ਸਿਆਣੇ ਸੱਜਣ ਕਾਂਗਰਸ ਨੂੰ ਵੋਟ ਪਾਉਣਗੇ, ਕਿਉਂਕਿ ਕਾਂਗਰਸ ਹੀ ਹੈ ਇਕੱਲੀ ਪਾਰਟੀ ਜਿਹੜੀ ਮੋਦੀ ਸਾਹਿਬ ਨੂੰ ਬਦਲ ਸਕਦੀ ਹੈ। 543 ਸੀਟਾਂ ਹੈ ਹਿੰਦੁਸਤਾਨ 'ਚ, ਜਿਹਦੇ ਵਿੱਚੋਂ 400 ਦੇ ਉੱਤੇ ਬੀਜੇਪੀ ਲੜ ਰਹੀ ਹੈ, ਬਾਕੀ ਉਹਨਾਂ ਦੇ ਸਹਿਯੋਗੀ ਸੱਜਣ। ਉਸੇ ਤਰ੍ਹਾਂ ਤਕਰੀਬਨ ਸੇਮ ਨੰਬਰ ਤੇ ਕਾਂਗਰਸ ਲੜ ਰਹੀ ਹੈ, ਬਾਕੀ ਸਾਡੇ ਸਹਿਯੋਗੀ ਸੱਜਣ। ਸੋ ਮੋਦੀ ਸਾਹਿਬ ਨੂੰ ਬਦਲਣਾ ਤਾਂ ਸਿਰਫ ਕਾਂਗਰਸ ਹੀ ਬਦਲ ਸਕਦੀ ਹੈ। ਸੋ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇੱਧਰ ਉੱਧਰ ਵੋਟ ਪਾ ਕੇ ਕਿਸੇ ਆਜ਼ਾਦ ਨੂੰ ਜਾਂ ਅਕਾਲੀ ਦਲ ਨੂੰ ਆਪਦੀ ਵੋਟ ਖਰਾਬ ਨਾ ਕਰਿਓ। ਵੋਟ ਪਾਉਣੀ ਆ ਆਪਾਂ ਕਿਸਾਨੀ ਨੂੰ ਬਚਾਉਣ ਵਾਸਤੇ, ਗਰੀਬਾਂ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਅਤੇ ਪੰਜਾਬ ਨੂੰ ਬਚਾਉਣ ਵਾਸਤੇ, ਤੇ ਇਕੱਲੀ ਕਾਂਗਰਸ ਪਾਰਟੀ ਹੈ ਜਿਹੜੀ ਮੋਦੀ ਸਾਹਿਬ ਨੂੰ ਹਰਾ ਸਕਦੀ।
ਢਿੱਲੋਂ ਸਾਹਿਬ, ਹੁਣ ਤੱਕ ਇਹ ਕਿਹਾ ਜਾ ਰਿਹਾ ਸੀਗਾ ਕਿ ਫਰੀਦਕੋਟ ਦੇ ਵਿੱਚ 4 ਜਿਹੜੀਆਂ ਅਹਿਮ ਪਾਰਟੀਆਂ ਉਹ ਜਿਹੜੀਆਂ ਪੀਕ ਤੇ ਹੈ, ਉਹਨਾਂ ਦੇ ਚਿਹਰੇ ਜਿਹੜੇ ਚਰਚਿਤ ਸੀ, ਜਿਹੜੇ ਉਮੀਦਵਾਰ ਸੀ, ਪਰ ਹੁਣ ਕਿਤੇ ਨਾ ਕਿਤੇ ਜਿਹੜਾ ਰੁੱਖ ਹੈ ਜਿਹੜੇ ਇੱਕ ਆਜ਼ਾਦ ਉਮੀਦਵਾਰ ਹੈ ਸਰਬਜੀਤ ਸਿੰਘ, ਉਧਰ ਨੂੰ ਹੁੰਦਾ ਦਿਖਾਈ ਦੇ ਰਿਹਾ।
ਦੇਖੋ, ਨੋ ਡਾਊਟ ਸਰਕਾਰ ਤੇ ਲੋਕ ਬਹੁਤ ਨਾਰਾਜ਼ ਹੈ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ 'ਤੇ ਬਹੁਤ ਲੋਕ ਨਾਰਾਜ਼ ਹੈ। ਲੋਕਾਂ ਨੇ ਬਹੁਤ ਉਮੀਦਾਂ ਨਾਲ ਤੇ ਬਹੁਤ ਤਕੜੇ ਹੋ ਕੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ। ਕੋਈ ਕੰਮ ਨਹੀਂ ਦੇਖੇ, ਕੋਈ ਬੰਦੇ ਨਹੀਂ ਦੇਖੇ, ਸਿੱਧੀ ਇਸ ਗੱਲ ਵਿੱਚ ਵੋਟ ਪਾਈ ਸੀ, ਕਿਉਂਕਿ ਇਹਨਾਂ ਦੇ ਦੋ ਨਾਅਰੇ ਸੀ ਕਿ ਸਾਨੂੰ ਸਿਰਫ ਇੱਕ ਮੌਕਾ ਦੇ ਦਿਓ ਤੇ ਦੂਜਾ ਨਾਅਰਾ ਸੀ ਕਿ ਅਸੀਂ ਜਮਾਂ ਬਦਲਾਵ ਲਿਆਵਾਂਗੇ, ਸਭ ਕੁਝ ਠੀਕ ਕਰ ਦਿਆਂਗੇ। ਸੋ ਲੋਕਾਂ ਨੇ ਇਸ ਕਰਕੇ ਵੋਟ ਪਾਈ ਸੀ, ਪਰ ਅੱਜ ਲੋਕ ਇਹਨਾਂ ਤੇ ਬਹੁਤ ਨਾਰਾਜ਼ ਹੈ। ਸੋ ਕਾਫੀ ਲੋਕ ਜਿਹੜੇ ਇਹਨਾਂ ਤੋਂ ਨਾਰਾਜ਼ਗੀ 'ਚ ਥੱਲੇ ਉਤਰ ਰਹੇ ਆ, ਉਹ ਫਿਰ ਤੋਂ ਇੱਕ ਇਮੋਸ਼ਨਲ ਫੈਸਲਾ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਬਹੁਤ ਘੱਟ ਗਿਣਤੀ ਹੈ। ਇਸ ਵੇਲੇ ਸਾਰੇ ਲੋਕ ਸਮਝ ਰਹੇ ਆ ਕਿ ਫਾਇਦਾ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਹੈ, ਕਿਉਂਕਿ ਅੱਜ ਲੜਾਈ ਹੈ ਕਿ ਮੋਦੀ ਨੂੰ ਬਦਲਣਾ, ਤੇ ਮੋਦੀ ਤਾਂ ਹੀ ਬਦਲਿਆ ਜਾ ਸਕਦਾ ਜੇ ਕਾਂਗਰਸ ਪਾਰਟੀ ਨੂੰ ਜਿਤਾਵਾਂਗੇ।
ਫਰੀਦਕੋਟ ਦੇ ਵਿਧਾਇਕ ਨੇ ਗੁਰਦਿੱਤ ਸਿੰਘ ਸੇਖੋਂ, ਕਾਫੀ ਉਹਨਾਂ ਨੇ ਜੋ ਤੁਹਾਡੀ ਸਰਕਾਰ ਸੀਗੀ ਮਿਹਨਤ ਕਰੀ ਹੈ, ਕਿਉਂਕਿ ਧਰਨੇ ਮੁਜ਼ਾਹਰੇ ਲਾਏ ਆ। ਜੇ ਆਪਾਂ ਸ਼ੂਗਰ ਮਿਲ ਦੀ ਗੱਲ ਕਰੀਏ ਤਾਂ ਜਾਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹੈ, ਉਹਨਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਸੀਗਾ ਕਿ ਕਾਂਗਰਸ ਪਾਰਟੀ ਕਰ ਹੀ ਕੁਛ ਨਹੀਂ ਰਹੀਗੀ। ਕਿਵੇਂ ਦੇਖਦੇ ਹੋ ਤੁਸੀਂ ਹੁਣ ਉਹਨਾਂ ਦੀ ਸਰਕਾਰ ਦੇ ਵਿੱਚ ਕੀ ਚੱਲ ਰਿਹਾ?
ਦੇਖੋ, ਗੱਲ ਇਹ ਹੈ, ਇਹ ਤਾਂ ਹੁਣ ਦੁਨੀਆ ਨੂੰ ਪਤਾ ਲੱਗ ਗਿਆ, ਜੱਗ ਜ਼ਾਹਰ ਹੋ ਗਈ ਗੱਲ ਕਿ ਆਮ ਆਦਮੀ ਪਾਰਟੀ ਡਰਾਮੇ ਕਰਨ ਨੂੰ, ਚੁਟਕਲੇ ਸੁਣਾਉਣ ਨੂੰ, ਫੋਨ ਤੇ ਲਾਈਵ ਹੋਣ ਨੂੰ, ਵੱਡੀਆਂ ਵੱਡੀਆਂ ਗੱਲਾਂ ਕਰਨ ਨੂੰ ਇਹ ਪਾਰਟੀ ਐਕਸਪਰਟ ਹੈ। ਸੋ ਇਹਨਾਂ ਨੇ ਇਹੋ ਜਿਹੇ ਡਰਾਮੇ ਕੀਤੇ, ਇਹੋ ਜਿਹੇ ਨਾਅਰੇ ਦਿੱਤੇ ਕਿ ਲੋਕਾਂ ਨੇ ਸੋਚਿਆ ਕੁਝ ਕਰਨਗੇ, ਪਰ ਮੈਂ ਸਮਝਦਾ ਇਸ ਵੇਲੇ ਸਾਰਿਆਂ ਦਾ ਨੱਕ ਮੁੜ ਗਿਆ। ਤੁਸੀਂ ਸ਼ੂਗਰ ਮਿਲ ਦੀ ਗੱਲ ਕੀਤੀ, ਅੱਜ ਮੈਂ ਤੁਹਾਡੇ ਦੁਆਰਾ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸੇਖੋਂ ਸਾਹਿਬ ਨੂੰ, ਕਿ ਭੁੱਲ ਗਏ ਹੋ ਹੁਣ ਸ਼ੂਗਰ ਮਿਲ ਕਿੱਥੇ ਹੈ? ਮੈਡੀਕਲ ਕਾਲਜ ਦੀ ਤੁਸੀਂ ਗੱਲ ਕੀਤੀ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਸ ਵੇਲੇ ਮੈਡੀਕਲ ਕਾਲਜ ਦੇ ਹਾਲਾਤ ਕੀ ਹੈ? ਸੋ ਸਿਰਫ ਐਵੇਂ ਗੱਲਾਂ ਦਾ ਕੜਾਹ ਬਣਾਉਂਦੇ ਰਹੇ ਹੈ, ਕੰਮ ਕੋਈ ਕੀਤਾ ਨਹੀਂ। 1 ਰੁਪਈਆ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਨਹੀਂ ਲਿਆਂਦਾ, ਕੋਈ ਨਵਾਂ ਪ੍ਰੋਜੈਕਟ ਨਹੀਂ ਲਿਆਂਦਾ। ਯੂਨੀਵਰਸਿਟੀ ਵਿੱਚ ਵੀ ਬਹੁਤ ਗੜਬੜਾਂ ਹੋ ਰਹੀਆਂ, ਸਮਾਂ ਆਊਗਾ ਸਭ ਬੇਨਕਾਬ ਕਰਾਂਗੇ। ਸੋ ਮੈਂ ਸਮਝਦਾ ਲੋਕ ਇਹਨਾਂ ਨੂੰ ਦੇਖ ਚੁੱਕੇ ਆ, ਲੋਕ ਇਹਨਾਂ ਨੂੰ ਸਮਝ ਚੁੱਕੇ।
ਸਰਬਜੀਤ ਨੂੰ ਜੇ ਵੋਟ ਜਾਂਦੀ ਹੈ, ਜ਼ਿਆਦਾਤਰ ਕਿਹੜੀ ਪਾਰਟੀ ਨੂੰ ਨੁਕਸਾਨ ਹੋਊਗਾ?
ਦੇਖੋ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਵੀ ਮੈਂ ਕਹਿ ਦਿਆਂ ਕਿਹਨੂੰ ਨੁਕਸਾਨ ਹੋਏਗਾ, ਪਰ ਜ਼ਿਆਦਾ ਜੋ ਲੱਗ ਰਿਹਾ ਉਹ ਜਾਂ ਤਾਂ ਜਿਹੜੇ ਸੱਜਣ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੈ, ਉਹ ਕਾਫੀ ਸੱਜਣ ਉੱਧਰ ਨੂੰ ਰੁਖ ਕਰ ਰਹੇ ਆ, ਤੇ ਜਾਂ ਕਿਉਂਕਿ ਇਹ ਪੰਥਕ ਇਸ਼ੂ ਹੈ ਇਹ, ਤੇ ਅਕਾਲੀ ਦਲ ਬੁਰੀ ਤਰ੍ਹਾਂ ਫੇਲ ਹੋ ਚੁੱਕਿਆ ਪੰਥਕ ਮਸਲਿਆਂ ਤੇ, ਤੇ ਮੈਂ ਸਮਝਦਾ ਅਕਾਲੀ ਦਲ ਨੂੰ ਬਹੁਤ ਵੱਡਾ ਖੁਰਾ ਲੱਗੇਗਾ।
ਇਹ ਕੱਲ੍ਹ ਨੂੰ ਤੁਸੀਂ ਕਾਫੀ ਜਿਹੜੀ ਵਿਸ਼ਾਲ ਰੈਲੀ ਕਰਨ ਜਾ ਰਹੇ ਹੋ, ਕੌਣ ਕੌਣ ਪਹੁੰਚ ਰਹੇ ਆ ਔਰ ਕਿੰਨਾ ਕੁ ਬੈਨੀਫਿਟ ਮਿਲੂਗਾ ਉਸ ਰੈਲੀ ਦਾ?
ਅਸੀਂ ਜਿਹੜੀ ਵਿਸ਼ਾਲ ਰੈਲੀ ਕਰਨ ਜਾ ਰਹੇ ਹਾਂ, ਉਹਦੇ ਵਿੱਚ ਖਰਗੇ ਸਾਹਿਬ ਆ ਰਹੇ, ਤੇ ਖਾਸ ਕਰਕੇ ਚੰਨੀ ਸਾਹਿਬ ਆ ਰਹੇ ਹੈ। ਸੋ ਮੈਂ ਸਮਝਦਾ ਬਹੁਤ ਵਧੀਆ ਬੈਨੀਫਿਟ ਮਿਲੇਗਾ। ਜਿੱਥੇ ਇੱਕ ਵਧੀਆ ਮੈਸੇਜ ਜਾਏਗਾ, ਉੱਥੇ ਜਿਹੜਾ ਪਿਛਲੇ ਸਮੇਂ 'ਚ ਗਰੀਬ ਜਨਤਾ ਨਾਲ ਧੋਖਾ ਕੀਤਾ ਹੈ ਆਮ ਆਦਮੀ ਪਾਰਟੀ ਨੇ, ਉਸ ਬਾਰੇ ਵੀ ਚੰਨੀ ਸਾਹਿਬ ਮੈਸੇਜ ਦੇਣਗੇ।
13-0 ਨੂੰ ਕੀ ਸੋਚਦੇ ਆ ਫਿਰ ਤੁਸੀਂ?
ਮੈਂ ਸਮਝਦਾ ਜੀ ਬਾਹਲੀਆਂ, ਉਹ ਕਹਿੰਦਾ ਨਾ ਪਰਮਾਤਮਾ ਤੋਂ ਡਰਨਾ ਚਾਹੀਦਾ ਬੰਦੇ ਨੂੰ, ਬਾਹਲੀਆਂ ਵੱਡੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। 4 ਤਰੀਕ ਨੂੰ ਤੁਹਾਨੂੰ ਆਪ ਪਤਾ ਲੱਗ ਜਾਏਗਾ ਕਿੱਥੇ ਜੇ ਖੜ੍ਹੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਕੁਸ਼ਲਦੀਪ ਸਿੰਘ ਢਿੱਲੋਂ। ਤਾਂ ਸਿੱਧੇ ਤੌਰ ਤੇ ਜਿਹੜੇ ਸਵਾਲ ਖੜ੍ਹੇ ਕੀਤੇ ਆ, ਤਾਂ ਇਹਨਾਂ ਨੇ ਕਿਹਾ ਹੈ ਕਿ ਕੱਲ੍ਹ ਨੂੰ ਜਿਹੜੀ ਇਹਨਾਂ ਵੱਲੋਂ ਇੱਕ ਰੈਲੀ ਵੀ ਕੀਤੀ ਜਾ ਰਹੀ ਹੈ, ਜਿੱਥੇ ਦਿੱਗਜ ਲੀਡਰ ਇਹਨਾਂ ਦੇ ਪਹੁੰਚ ਰਹੇ ਨੇ, ਤਾਂ ਕਾਫੀ ਬੈਨੀਫਿਟ ਮਿਲੇਗਾ। ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਕਿ ਜੋ ਸਰਬਜੀਤ ਵੱਲ ਜਿਹੜਾ ਰੁੱਖ ਹਵਾ ਦਾ ਹੈਗਾ, ਉਸ ਦਾ ਵੀ ਕਿਤੇ ਨਾ ਕੋਈ ਜਿਹੜਾ ਸਾਰੀਆਂ ਪਾਰਟੀਆਂ ਨੂੰ ਨੁਕਸਾਨ ਹੋਏਗਾ। ਜ਼ਿਆਦਾਤਰ ਇਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ, ਉਸ ਤੋਂ ਬਾਅਦ ਅਕਾਲੀ ਦਲ ਨੂੰ ਹੋ ਸਕਦਾ ਹੈ, ਕਿਤੇ ਨਾ ਕਿਤੇ ਕਾਂਗਰਸ ਨੂੰ ਵੀ ਜਿਹੜਾ ਉਸ ਦਾ ਨੁਕਸਾਨ ਹੋਵੇਗਾ। ਤਾਂ ਦੇਖਦੇ ਹਾਂ ਹੁਣ ਫਰੀਦਕੋਟ ਦੀ ਜਿਹੜੀ ਅਹਿਮ ਸੀਟ ਮੰਨੀ ਜਾਂਦੀ ਸੀਗੀ, ਇਸ ਸੀਟ ਤੋਂ ਕਿਸ ਉਮੀਦਵਾਰ ਨੂੰ ਲੋਕ ਜਿਹੜਾ ਫਤਵਾ ਦਿੰਦੇ ਆ, ਲੋਕ ਸਭਾ ਦੇ ਵਿੱਚ ਭੇਜਦੇ ਆ। Gurjeet Singh Rana, D5 channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।